ਕੱਲ੍ਹ ਨਾਭੇ ਦੀ ਵੀਡੀਓ ਹੈ, ਦੇਖੋ ਕਿੰਨਾ ਪਾਣੀ ਖੜ੍ਹਾ ਹੈ, ਕਿੰਨਾ ਗੱਡੀਆਂ ਦੇ ਟਾਇਰ ਵਿੱਚ ਜਮਾਂ ਜਮਾਂ ਵਿੱਚ ਜਾਂਦੇ ਨੇਗੇ, ਕੁਛ ਨਹੀਂ ਪਤਾ ਲੱਗਦਾ ਹੈਗਾ। ਦੇਖੋ ਇੰਨਾ ਜ਼ਿਆਦਾ ਮੀਂਹ ਸੀ, ਬਹੁਤ ਜ਼ਿਆਦਾ, ਆਪਾਂ ਨੂੰ ਕਿਸੇ ਕੰਮ ਕਰਕੇ ਜਾਣਾ ਪਿਆ ਸੀ ਉੱਧਰ, ਬੱਸੀ ਬੱਸੀ ਜਾਣਾ ਪਿਆ ਸੀਗਾ। ਅਤੇ ਆਪਾਂ ਦੇਖੋ ਹਾਏ ਕਿੰਨਾ ਮੀਂਹ ਪਾਣੀ ਹੈ। ਬਹੁਤ ਟਾਈਮ, ਪੰਜ ਛੇ ਘੰਟੇ ਲੱਗ ਗਏ ਸੀ ਆਪਾਂ ਨੂੰ ਆਉਣ ਨੂੰ, ਇੰਨਾ ਜ਼ਿਆਦਾ ਮੀਂਹ ਸੀਗਾ ਨਾ, ਇੰਨਾ ਇੰਨਾ ਮੁੜਦੇ ਵਕਤ ਇੰਨਾ ਪਾਣੀ ਖੜ੍ਹ ਗਿਆ ਸੀ, ਦੇਖੋ ਜਾਮ ਲੱਗ ਜਾਂਦਾ ਸੀਗਾ, ਗੱਡੀਆਂ ਦੇ ਟਾਇਰ ਵਿੱਚ ਸਾਰੇ ਲੁਕ ਜਾਂਦੇ ਸੀਗੇ। ਆਹ ਦੇਖੋ ਕਿੰਨਾ ਜ਼ਿਆਦਾ ਮੀਂਹ, ਬਹੁਤ ਜ਼ਿਆਦਾ ਪਿਆ ਹੈਗਾ ਕੱਲ੍ਹ ਮੀਂਹ। ਕੱਲ੍ਹ ਦਾ ਹਾਲੇ ਕਿਹੜਾ ਹਟਿਆ ਭਾਈ, ਹਾਲੇ ਵੀ ਜਾਂਦਾ ਹੈਗਾ। ਮੇਰਾ ਵੀ ਜਿਹਨੂੰ ਸਰਦਾ ਨਹੀਂ ਉਹ ਜਾਓ ਕਿਤੇ, ਪਰ ਕੋਈ ਵੀ ਰਿਸਕ ਨਾ ਲਓ। ਹੁਣ ਕੋਈ ਸੀਵਰੇਜ ਦਾ ਪਤਾ ਨਹੀਂ ਲੱਗਦਾ, ਕੁਛ ਨਹੀਂ ਪਤਾ ਲੱਗਦਾ ਹੈਗਾ। ਜਿੱਧਰ ਨੂੰ ਅਗ- ਅਗਲੀ ਗੱਡੀ ਜਾਂਦੀ, ਆਪਾਂ ਪਿੱਛੇ ਪਿੱਛੇ ਜਾਂਦੇ ਆਂਗੇ। ਆਹ ਦੇਖੋ ਕਿੰਨੇ ਹੰਪ ਨੇ, ਕਿੰਨੇ ਟੋਏ ਟੱਪੇ ਨੇ ਨਾ, ਉਹਦੇ ਵਿੱਚ ਦਾੜ ਦੇਣੇ ਵੱਜਦੀ ਹੈ ਗੱਡੀ। ਬਹੁਤ ਪਾਣੀ ਹੈ, ਬਹੁਤ ਪਾਣੀ ਹੈ। ਲੋਕਾਂ ਦੇ ਝੋਨੇ ਵੀ ਡੁੱਬੇ ਪਏ ਨੇ, ਬਸ ਗਿੱਟ ਗਿੱਟ ਨੰਗੇ ਨੇਗੇ। ਪਰਮਾਤਮਾ ਮਿਹਰ ਕਰੇ ਹੁਣ ਤਾਂ। ਠੀਕ ਹੈ ਜੀ।